ਏਕ ਨੂਰ ਸੁਸਾਇਟੀ ਵੱਲੋਂ ਸ਼੍ਰੀਮਦ ਭਾਗਵਤ ਕਥਾ ਦਾ ਪ੍ਰੋਗਰਾਮ ਸ਼ਿਵ ਮੰਦਿਰ ਵਿੱਚ ਚੱਲ ਰਿਹਾ ਹੈ। ਕਥਾ ਦੇ ਦੂਸਰੇ ਦਿਨ ਮੁੱਖ ਮਹਿਮਾਨ ਦੇ ਤੌਰ ਤੇ ਮੈਡਮ ਪਰਮਜੀਤ ਕੌਰ ਸਿੱਧੂ ਫਿਲਮੀ ਸਟਾਰ ਪਹੁੰਚੇ ਨੇ ਕਥਾ ਵਿੱਚ, ਜੋ ਕਿ ਪਰਮ ਪੂਜਨੀਆ ਸਵਾਮੀ ਸਚਿਦਾਨੰਦ ਸ਼ਾਸਤਰੀ ਜੀ ਨੂੰ ਸਨਮਾਨਿਤ ਕਰ ਰਹੇ ਨੇ। ਅੱਜ ਕਥਾ ਦਾ ਦੂਸਰਾ ਦਿਨ ਹੈ। ਮੈਡਮ ਪਰਮਜੀਤ ਕੌਰ ਸਿੱਧੂ ਫਿਲਮੀ ਸਟਾਰ ਅ, ਜੋਤੀ ਪ੍ਰਕਾਸ਼ ਦੀ ਰਸਮ ਕਰ ਰਹੇ ਨੇ ਅੱਜ ਦੇ ਪ੍ਰੋਗਰਾਮ ਦੀ। ਪ੍ਰੋਗਰਾਮ ਦਾ ਦੂਜਾ ਦਿਨ ਹੈ।
ਮੇਰੇ ਉੱਤੇ ਲਗਾ ਦੋ।
ਮੈਡਮ, ਕੀ ਕਹੋਗੇ ਅੱਜ?
ਹਾਂਜੀ, ਸਾਰੇ ਹੀ ਅਹ,
ਹਰੀਓਮ।
ਸਾਰੇ ਹੀ ਸੱਜਣਾਂ ਨੂੰ, ਮਿੱਤਰਾਂ ਨੂੰ, ਵੀਰਾਂ ਭੈਣਾਂ ਨੂੰ, ਬੱਚਿਆਂ ਨੂੰ ਮੇਰੇ ਵੱਲੋਂ ਰਾਧੇ ਰਾਧੇ। ਅੱਜ ਇੱਥੇ ਭਾਗਵਤ ਕਥਾ ਦਾ ਆਰੰਭ ਹੋਣ ਤੋਂ ਪਹਿਲਾਂ ਮੇਰੀ ਡਿਊਟੀ ਲਾਈ ਸੀ ਕਿ ਮੈਂ ਜੋਤੀ ਪ੍ਰਕਾਸ਼ ਕਰਾਂ। ਸੋ ਪਰਮਾਤਮਾ ਨੇ ਮੈਨੂੰ ਇਹ ਬਖਸ਼ਿਆ ਕਿ ਮੈਂ ਇੱਥੇ ਆ ਕੇ ਜੋਤੀ ਪ੍ਰਕਾਸ਼ ਕਰਾਂ। ਮੈਂ ਬਹੁਤ ਖੁਸ਼ ਹਾਂ। ਸੁਸਾਇਟੀ ਦਾ ਤੇ ਸਾਰੀਆਂ ਬੀਬੀਆਂ ਭੈਣਾਂ ਦਾ ਤੇ ਮੰਦਰ ਵਾਲਿਆਂ ਦਾ, ਮੰਦਰ ਕਮੇਟੀ ਦਾ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ।
ਜੀ।
सब नू राधे राधे। आज देखो, कथा का दूसरा दिन है। पहले दिन भी बहुत अच्छा लग गया सब नू। आज संगत और ज़्यादा आ रही है। ऐसे मतलब लोगों को पता चल रहा है भाई यहाँ पे कथा हो रही है। सबको पता चल रहा है, सब धीरे धीरे। आज देखो संगत कल दस थे, आज बीस हो गए। ऐसे संग, संगत बढ़ी जाती है। हमें बहुत अच्छा लग रहा है, हमारे मंदिर में कथा हो रही है। बस ठाकुर जी ऐसी कृपा बनाए रखे। राधे राधे।
ਪੂਰੀ ਖੁਸ਼ੀ ਮਨਾ ਰਹੇ ਹੋ?
पूरी खुशी मना रहे।
ਨੱਚ ਗਾ ਕੇ ਪ੍ਰੋਗਰਾਮ।